ਬੇਨਤੀ ਕਰਨੀ ਚਾਹੁੰਦਾ ਹਾਂ ਕਿ ਜੋ ਇੱਕ 2-4 ਦਿਨਾਂ ਤੋਂ ਵੀਡੀਓ ਵਾਇਰਲ ਹੋ ਰਹੀ ਹੈ, ਉਹ ਬਿਲਕੁਲ ਸੱਚ ਹੈ। ਤੇ ਮੈਂ ਦੱਸਣਾ ਚਾਹੁੰਦਾ ਹਾਂ ਕਿ ਉਹ ਵੀਡੀਓ 2 ਸਾਲ ਪੁਰਾਣੀ ਹੈ, ਜੋ ਕਿ ਸਾਡਾ ਦੋ ਧਿਰਾਂ ਦਾ ਆਪਸੀ ਰੌਲਾ ਸੀ। ਜੋ ਕਿ ਵੀਡੀਓ ਦੇ ਵਿੱਚ ਦੱਸ ਰਿਹਾ ਹੈ ਉਹ ਇੱਕ ਲੜਕੀ ਹੈ। ਇਹ ਮੈਂ ਦੱਸਣਾ ਚਾਹੁੰਦਾ ਹਾਂ ਕਿ ਉਹ ਲੜਕੀ ਨਹੀਂ ਹੈ, ਉਹ ਇੱਕ ਮਹੰਤ ਹੈ, ਉਸ ਦਾ ਨਾਮ ਮਾਇਆ ਹੈ। ਕਿਸੇ ਸ਼ਰਾਰਤੀ ਅਨਸਰ ਵੱਲੋਂ ਇਹ ਵੀਡੀਓ ਵਾਇਰਲ ਕੀਤੀ ਗਈ ਹੈ ਔਰ ਮੈਂ ਮਾਇਆ ਬਾਬਾ ਜੀ ਤੋਂ ਮਾਫੀ ਮੰਗਦਾ ਹਾਂ ਔਰ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਪਿਛਲੇ ਦਿਨੀ ਜਿਹੜੀ ਇੱਕ ਅਸੀਂ ਵੀਡੀਓ ਆਪਣੇ ਪੇਜ ਅਤੇ ਜਗਰੂਪ ਵੀਰ ਨੇ ਆਪਣੇ ਪੇਜ ਤੋਂ ਵਾਇਰਲ ਕੀਤੀ ਸੀ, ਜਿਹਦੇ ਵਿੱਚ ਕੋਈ 4-5 ਨੌਜਵਾਨ ਇੱਕ ਧੀ ਨੂੰ ਚੁੱਕਣ ਦੀ ਗੱਲ ਕਰਦੇ ਆ, ਜਿਸ ਤੋਂ ਕਹਿੰਦੇ ਆ ਵੀ ਜਲੰਧਰੀ ਉਸ ਧੀ ਨੂੰ ਚੁੱਕ ਕੇ ਲੈ ਗਏ ਆ ਤੇ ਜਿਹਦੇ 'ਚ ਜੁਰਤ ਆ ਉਹ ਛਡਾ ਕੇ ਲੈ ਜਾਣ। ਅਸੀਂ ਤੇ ਗਜਨਬੀ ਨਹੀਂ ਬਖਸ਼ੇ, ਉੱਥੋਂ ਵੀ ਜਾ ਕੇ ਜਿਹੜੀਆਂ ਆਪਣੀਆਂ ਧੀਆਂ ਛਡਾ ਕੇ ਲਿਆਂਦੀਆਂ ਤੇ ਉਹਨੂੰ ਜਿਹੜੀ ਆ ਮਾਤ ਪਾਈ ਸੀ। ਤੇ ਅੱਜ ਸਿੰਘ ਆਪਣੇ ਘਰਾਂ 'ਚ ਨਹੀਂ ਬਹਿ ਸਕਦੇ ਜੇ ਇਹੋ ਜਿਹਾ ਕੋਈ ਸਾਨੂੰ ਚੈਲੰਜ ਕਰੇ। ਪਰ ਇਹ ਬੰਦੇ ਦਾ ਲਗਾਤਾਰ ਸਾਨੂੰ ਫੋਨ ਵੀ ਆ ਰਿਹਾ ਤੇ ਵੀਡੀਓ ਵੀ ਆਪਣੀ ਹੁਣ ਜਿਹੜੀ ਮਾਫੀ ਦੀ ਜਿਹੜੀ ਪਾ ਰਿਹਾ, ਜਿਸ 'ਚ ਕਹਿ ਰਿਹਾ ਕਿ ਮੈਨੂੰ ਮਾਫ ਕੀਤਾ ਜਾਵੇ, ਮੇਰੇ ਕੋਲ ਜਿਹੜੀ ਆ ਗਲਤੀ ਹੋ ਗਈ ਆ ਤੇ ਮੈਨੂੰ ਮਾਫ ਕਰ ਦਿੱਤਾ ਜਾਵੇ। ਸੋ ਸੰਗਤ ਜੀ, ਇਹ ਫੈਸਲਾ ਅਸੀਂ ਆਪਦੇ ਉੱਤੇ ਛੱਡਦੇ ਹਾਂ ਵੀ ਇਸ ਨੂੰ ਸਜ਼ਾ ਮਿਲਣੀ ਚਾਹੀਦੀ ਆ ਜਾਂ ਫਿਰ ਇਸ ਨੂੰ ਜਿਹੜਾ ਵਾ ਉਹ ਮਾਫ ਕਰਨਾ ਚਾਹੀਦਾ। ਇਹ ਆਪ ਦੀ ਕਚਹਿਰੀ ਜਿਹੜਾ ਫੈਸਲਾ ਵਾ, ਇਹ ਸੰਗਤ ਆਪ ਜਿਹੜੀ ਆ ਫੈਸਲਾ ਕਰੇ।
ਸਤਿ ਸ੍ਰੀ ਅਕਾਲ ਦੋਸਤੋ, ਕਿਸ ਤਰ੍ਹਾਂ ਪੰਜਾਬ ਦੇ ਵਿੱਚ ਕੁਝ ਲੋਕ ਕਾਨੂੰਨ ਨੂੰ ਟਿੱਚ ਸਮਝਦੇ ਨੇ, ਇਸ ਗੱਲ ਦੀ ਉਦਾਹਰਨ ਵਾਇਰਲ ਹੋ ਰਹੀ ਇੱਕ ਵੀਡੀਓ ਤੋਂ ਸਾਫ਼ ਤੌਰ ਤੇ ਲੱਗਦੀ ਹੈ, ਜਿਸ ਦੇ ਵਿੱਚ ਕੁਝ ਨੌਜਵਾਨ ਕੁੜੀਆਂ ਦੇ ਨਾਲ ਦਿਖਾਈ ਦੇ ਰਹੇ ਨੇ ਇੱਕ ਗੱਡੀ ਦੇ ਵਿੱਚ, ਜੋ ਕਿ ਕੁੜੀਆਂ ਨੂੰ ਚੱਕ ਕੇ ਲੈ ਕੇ ਜਾਣ ਦੀ ਗੱਲ ਕਰ ਰਹੇ ਨੇ। ਤੇ ਉਸ ਤੋਂ ਬਾਅਦ ਤੇ ਉਸ ਤੋਂ ਵੀ ਵੱਡੀ ਬੇਸ਼ਰਮੀ ਉਦੋਂ ਹੋਈ ਜਦੋਂ ਉਹਨਾਂ ਵਿੱਚੋਂ ਸ਼ਾਮਲ ਇੱਕ ਨੌਜਵਾਨ, ਜੋ ਕਿ ਇਸ ਸਮੇਂ ਇਟਲੀ ਦੇ ਵਿੱਚ ਹੈ, ਉਸ ਨੇ ਸੋਸ਼ਲ ਮੀਡੀਆ 'ਤੇ ਇੱਕ ਵੀਡੀਓ ਪਾ ਕੇ ਕਿਹਾ ਕਿ ਇਹ ਜੋ ਵੀਡੀਓ ਵਾਇਰਲ ਹੋ ਰਹੀ ਹੈ ਉਸ ਦੀ ਕੱਲੀ ਕੱਲੀ ਗੱਲ ਬਿਲਕੁਲ ਸੱਚ ਹੈ। ਤੇ ਦੋਸਤੋ, ਹੁਣ ਇੱਥੇ ਇਹ ਸੋਚਣਾ ਹੋਵੇਗਾ ਕਿ ਆਖਿਰ ਅਜਿਹੇ ਲੋਕਾਂ ਨੂੰ ਅਜਿਹੀ ਕਿਸ ਗੱਲ ਦੀ ਸ਼ਹਿ ਹੁੰਦੀ ਹੈ ਜਾਂ ਫਿਰ ਅਜਿਹੀ ਕਿਸ ਗੱਲ ਦਾ ਗੁਮਾਨ ਹੁੰਦਾ ਹੈ ਕਿ ਇਸ ਤਰ੍ਹਾਂ ਇਹ ਗੈਰ ਕਾਨੂੰਨੀ ਗੱਲ ਤਾਂ ਕਰਦੇ ਨੇ, ਪਰ ਉੱਥੇ ਹੀ ਜੋ ਸਮਾਜਿਕ ਕਦਰਾਂ ਕੀਮਤਾਂ ਨੇ ਉਸ 'ਤੇ ਵੀ ਇੱਕ ਵੱਡੀ ਚੋਟ ਕਰਦੇ ਨੇ। ਸੋ ਤੁਹਾਡਾ ਕੀ ਕਹਿਣਾ ਹੈ ਅਜਿਹੇ ਲੋਕਾਂ ਬਾਰੇ? ਕੀ ਤੁਹਾਨੂੰ ਲੱਗਦਾ ਹੈ ਕਿ ਅਜਿਹੇ ਲੋਕਾਂ 'ਤੇ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਜਾਂ ਫਿਰ ਤੁਹਾਨੂੰ ਕੀ ਲੱਗਦਾ ਹੈ ਕਿ ਅਜਿਹੇ ਲੋਕਾਂ 'ਤੇ ਕੋਈ ਸਖਤ ਕਾਰਵਾਈ ਹੋਵੇਗੀ? ਕਿਉਂਕਿ ਹੋਰ ਛੋਟੇ-ਛੋਟੇ ਮਸਲਿਆਂ ਦੇ ਵਿੱਚ ਤਾਂ ਪ੍ਰਸ਼ਾਸਨ ਵੱਲੋਂ ਜਲਦ ਹੀ ਐਕਸ਼ਨ ਲਿਆ ਜਾਂਦਾ ਹੈ, ਪਰ ਕੀ ਇਸ ਤਰ੍ਹਾਂ ਦੇ ਸੰਜੀਦਾ ਮਾਮਲੇ ਦੇ ਵਿੱਚ ਐਕਸ਼ਨ ਲੈਂਦੇ ਹੋਏ ਅਜਿਹੇ ਬੇਗੈਰਤ ਲੋਕਾਂ ਦੇ ਉੱਪਰ ਕੀ ਸਖਤ ਕਾਰਵਾਈ ਹੋਵੇਗੀ ਜੋ ਪੰਜਾਬ ਦੀ ਉਸ ਅਣਖ ਉਸ ਗੈਰਤ ਨੂੰ ਟਿੱਚ ਸਮਝਦੇ ਹੋਏ ਉਸ ਨੂੰ ਮਿੱਟੀ ਦੇ ਵਿੱਚ ਮਿਲਾਉਣ ਦੀ ਕੋਸ਼ਿਸ਼ ਕਰ ਰਹੇ ਨੇ, ਜਿਸ ਦੇ ਵਿੱਚ ਪੰਜਾਬ ਦੂਜੀਆਂ ਧੀਆਂ ਭੈਣਾਂ ਨੂੰ ਬਚਾ ਕੇ ਲੈ ਕੇ ਆਉਂਦਾ ਸੀ, ਪਰ ਅੱਜ ਦੇ ਸਮੇਂ ਦੇ ਵਿੱਚ ਇਹ ਕੁਝ ਬਹਿਰੂਪੀਏ punjabi ਕੀ ਗੱਲ ਕਰ ਰਹੇ ਨੇ, ਆਓ ਤੁਸੀਂ ਆਪ ਹੀ ਦੇਖੋ ਵੀਡੀਓ ਦੇ ਵਿੱਚ, ਆਪਣੇ ਵਿਚਾਰ ਦੱਸਣਾ।
ਬੇਨਤੀ ਕਰਨੀ ਚਾਹੁੰਦਾ ਹਾਂ ਕਿ ਜੋ ਇੱਕ 2-4 ਦਿਨਾਂ ਤੋਂ ਵੀਡੀਓ ਵਾਇਰਲ ਹੋ ਰਹੀ ਹੈ, ਉਹ ਬਿਲਕੁਲ ਸੱਚ ਹੈ। ਤੇ ਮੈਂ ਦੱਸਣਾ ਚਾਹੁੰਦਾ ਹਾਂ ਕਿ ਉਹ ਵੀਡੀਓ 2 ਸਾਲ ਪੁਰਾਣੀ ਹੈ, ਜੋ ਕਿ ਸਾਡਾ ਦੋ ਧਿਰਾਂ ਦਾ ਆਪਸੀ ਰੌਲਾ ਸੀ। ਜੋ ਕਿ ਵੀਡੀਓ ਦੇ ਵਿੱਚ ਦੱਸ ਰਿਹਾ ਹੈ ਉਹ ਇੱਕ ਲੜਕੀ ਹੈ। ਇਹ ਮੈਂ ਦੱਸਣਾ ਚਾਹੁੰਦਾ ਹਾਂ ਕਿ ਉਹ ਲੜਕੀ ਨਹੀਂ ਹੈ, ਉਹ ਇੱਕ ਮਹੰਤ ਹੈ, ਉਸ ਦਾ ਨਾਮ ਮਾਇਆ ਹੈ। ਕਿਸੇ ਸ਼ਰਾਰਤੀ ਅਨਸਰ ਵੱਲੋਂ ਇਹ ਵੀਡੀਓ ਵਾਇਰਲ ਕੀਤੀ ਗਈ ਹੈ ਔਰ ਮੈਂ ਮਾਇਆ ਬਾਬਾ ਜੀ ਤੋਂ ਮਾਫੀ ਮੰਗਦਾ ਹਾਂ ਔਰ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਪਿਛਲੇ ਦਿਨੀ ਜਿਹੜੀ ਇੱਕ ਅਸੀਂ ਵੀਡੀਓ ਆਪਣੇ ਪੇਜ ਅਤੇ ਜਗਰੂਪ ਵੀਰ ਨੇ ਆਪਣੇ ਪੇਜ ਤੋਂ ਵਾਇਰਲ ਕੀਤੀ ਸੀ, ਜਿਹਦੇ ਵਿੱਚ ਕੋਈ 4-5 ਨੌਜਵਾਨ ਇੱਕ ਧੀ ਨੂੰ ਚੁੱਕਣ ਦੀ ਗੱਲ ਕਰਦੇ ਆ, ਜਿਸ ਤੋਂ ਕਹਿੰਦੇ ਆ ਵੀ ਜਲੰਧਰੀ ਉਸ ਧੀ ਨੂੰ ਚੁੱਕ ਕੇ ਲੈ ਗਏ ਆ ਤੇ ਜਿਹਦੇ 'ਚ ਜ਼ਰੂਰਤ ਆ ਉਹ ਛਡਾ ਕੇ ਲੈ ਜਾਣ। ਅਸੀਂ ਤੇ ਗਜਨਬੀ ਨਹੀਂ ਬਖਸ਼ੇ, ਉੱਥੋਂ ਵੀ ਜਾ ਕੇ ਜਿਹੜੀਆਂ ਆਪਣੀਆਂ ਧੀਆਂ ਛਡਾ ਕੇ ਲਿਆਂਦੀਆਂ ਤੇ ਉਹਨੂੰ ਜਿਹੜੀ ਆ ਮਾਤ ਪਾਈ ਸੀ। ਤੇ ਅੱਜ ਸਿੰਘ ਆਪਣੇ ਘਰਾਂ 'ਚ ਨਹੀਂ ਬਹਿ ਸਕਦੇ ਜੇ ਇਹੋ ਜਿਹਾ ਕੋਈ ਸਾਨੂੰ ਚੈਲੰਜ ਕਰੇ। ਪਰ ਇਹ ਬੰਦੇ ਦਾ ਲਗਾਤਾਰ ਸਾਨੂੰ ਫੋਨ ਵੀ ਆ ਰਿਹਾ ਤੇ ਵੀਡੀਓ ਵੀ ਆਪਣੀ ਹੁਣ ਜਿਹੜੀ ਮਾਫੀ ਦੀ ਜਿਹੜੀ ਪਾ ਰਿਹਾ, ਜਿਸ 'ਚ ਕਹਿ ਰਿਹਾ ਕਿ ਮੈਨੂੰ ਮਾਫ ਕੀਤਾ ਜਾਵੇ, ਮੇਰੇ ਕੋਲ ਜਿਹੜੀ ਆ ਗਲਤੀ ਹੋ ਗਈ ਆ ਤੇ ਮੈਨੂੰ ਮਾਫ ਕਰ ਦਿੱਤਾ ਜਾਵੇ। ਸੋ ਸੰਗਤ ਜੀ, ਇਹ ਫੈਸਲਾ ਅਸੀਂ ਆਪਦੇ ਉੱਤੇ ਛੱਡਦੇ ਹਾਂ ਵੀ ਇਸ ਨੂੰ ਸਜ਼ਾ ਮਿਲਣੀ ਚਾਹੀਦੀ ਆ ਜਾਂ ਫਿਰ ਇਸ ਨੂੰ ਜਿਹੜਾ ਵਾ ਉਹ ਮਾਫ ਕਰਨਾ ਚਾਹੀਦਾ। ਇਹ ਆਪ ਦੀ ਕਚਹਿਰੀ ਜਿਹੜਾ ਫੈਸਲਾ ਵਾ, ਇਹ ਸੰਗਤ ਆਪ ਜਿਹੜੀ ਆ ਫੈਸਲਾ ਕਰੇ।